The Daily India News.
ਪਿੰਡ ਦੇ ਤਲਵੰਡੀ ਦੇ ਨੌਜਵਾਨ ਨੇ ਜੋ ਵੀਰ ਜੀ ਬੜਾ ਸ਼ਲਾਘਾਯੋਗ ਉਪਰਾਲਾ ਕਰ ਰਹੇ ਆ, ਇਹਨਾਂ ਦਾ ਵੈਸੇ ਦਿਲੋਂ ਧੰਨਵਾਦ ਵੀ ਕਰਨਾ ਬਣਦਾ ਹੈ ਜੋ ਇਹ ਸੋਹਣਾ ਉਪਰਾਲਾ ਕਰ ਰਹੇ ਆ ਨਸ਼ੇ ਦੇ ਵਿਰੁੱਧ। ਆ ਜੋ ਇਹਨਾਂ ਰੇਹੜੀ ਬਰਾਮਦ ਕੀਤੀ ਆ, ਇਹ ਮੀਡੀਆ ਦੀ ਹਾਜ਼ਰੀ ਦੇ ਵਿੱਚ ਇੱਥੋਂ ਕੱਢ ਕੇ ਲੈ ਕੇ ਚੱਲੇ ਆ। ਪੁਲਿਸ ਨਾਲ ਰਾਬਤਾ ਕਰ ਚੁੱਕੇ ਨੇ ਆ, ਪੁਲਿਸ ਉਸ ਤੋਂ ਅੱਗ- ਅਗਲੀ ਕੀ ਕਾਰਵਾਈ ਕਰਦੀ ਹੈ ਉਹ ਪੁਲਿਸ ਕੋਲ ਜਾਣਕਾਰੀ ਲਵਾਂਗੇ। ਇਸ ਵੇਲੇ ਇਹ ਖੇਤਾਂ ਦੇ ਵਿੱਚੋਂ ਸਾਡੇ ਪਿੰਡ ਦੇ ਨੌਜਵਾਨ ਇਹ ਇਹ ਰੇਹੜੀ ਇੱਥੋਂ ਲੱਗੇ ਆ ਕੱਢਣ ਔਰ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਮੁੜ ਕੇ ਪੁਲਿਸ ਦੇ ਹਵਾਲੇ ਕੀਤੀ ਜਾਊਗੀ। ਧੰਨਵਾਦ ਜੀ। ਜੀ ਗੱਲ ਕਰਾਂਗੇ ਸਾਡੇ ਪਿੰਡ ਤਲਵੰਡੀ ਨਾਹਰ ਦੇ ਨੌਜਵਾਨਾਂ ਨੇ ਜੋ ਇਹ ਸ਼ਲਾਘਾਯੋਗ ਕਦਮ ਕਰ ਅ, ਕਦਮ ਚੁੱਕਿਆ, ਜਿਨ੍ਹਾਂ ਨੇ ਜੋ ਉਪਰਾਲਾ ਕਰ ਰਹੇ ਆ ਤਿੰਨ ਚਾਰ ਦਿਨ ਤੋਂ। ਤੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਅ, ਵੀਰ ਗੁਰਮੁਖ ਸਿੰਘ ਨਾਲ। ਵੀਰ ਜੀ, ਤੁਸੀਂ ਜੋ ਉਪਰਾਲਾ ਕਰ ਰਹੇ ਹੋ ਤਲਵੰਡੀ ਨਾਹਰ ਦੇ ਵਿੱਚ, ਨਾਲ ਮੇਰੇ ਵੀਰ ਵੀ ਖੜੇ ਨੇ ਜੋ ਤੁਹਾਡਾ ਸਾਥ ਦੇ ਰਹੇ ਆ, ਚਲੋ ਅਸੀਂ ਵੀ ਤੁਹਾਡੇ ਨਾਲ ਆ। ਪਰ ਭਾਜੀ ਕੀ ਕਹਿਣਾ ਚਾਹੋਗੇ, ਅੱਜ ਜੋ ਰੇਹੜੀ ਬਰਾਮਦ ਕੀਤੀ ਆ ਇੱਕ ਤੁਹਾਡੀ ਵੱਡੀ ਪ੍ਰਾਪਤੀ ਆ, ਤੇ ਜਾਂ ਤੁਸੀਂ ਪਹਿਲਾਂ ਜਿਹੜੇ ਅਮਲੀ ਫੜੇ ਆ ਉਹਨਾਂ ਨੂੰ ਤੁਸੀਂ ਫ- ਫੜਿਆ ਸੀਗਾ ਕਿ ਜਾਂ ਵਾਰਨਿੰਗ ਦੇ ਕੇ ਛੱਡਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਰੇਹੜੀ ਬਾਰੇ, ਇਹ ਰੇਹੜੀ ਜਿਹੜੀ ਆ ਨਾ, ਇਹ ਵੀ ਇੱਕ ਉਹ ਨਸ਼ੇ ਦੀ ਲਾਈਨ ਦਾ ਹੀ ਹਿੱਸਾ ਵਾ।
ਅੱਛਾ ਜੀ।
ਇਹ ਵੀ ਉਹ ਬੰਦੇ ਹੀ ਕਿਸੇ ਦੀ ਖੋਹ ਕੇ, ਕਿਸੇ ਤੋਂ ਚੋਰੀ ਕਰਕੇ ਲਿਆਏ ਆ ਵੀ ਜਿਹੜੇ ਬੰਦਿਆਂ ਨੂੰ ਜਿਹੜੇ ਕੋਈ ਕੰਮਕਾਰ ਨਹੀਂ ਕਰਦੇ ਤੇ ਉਹ ਨਸ਼ੇ ਦੀ ਪੂਰਤੀ ਕਰਨ ਵਾਸਤੇ ਇਹਨੂੰ ਉਹ ਵੇਚਣਗੇ ਜਾਂ ਕੋਈ ਇਹਦੇ ਤੇ ਕੋਈ ਗਲਤ ਵਾਰਦਾਤ ਕਰਨਗੇ।
ਜੀ ਜੀ।
ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਨਸ਼ੇ ਦੇ ਬਾਰੇ ਵਾਰਨਿੰਗ ਦੇ ਕੇ ਛੱਡੇ ਵਾਲੀ, ਕੱਲ੍ਹ ਤੇ ਵੇਖੋ ਜਿਹੜੇ ਬਾਹਰੋਂ ਆਉਂਦੇ ਆ ਨਾ ਬੰਦੇ, ਉਹਨਾਂ ਨੂੰ ਤੇ ਅਸੀਂ ਇੱਥੇ ਬੰਨੀਏ ਪੁਲਿਸ ਨੂੰ, ਇਹ ਵੇਖੋ ਉਹ ਤੇ ਪੈਸੇ ਦੇ ਕੇ ਤੇ ਲੈਣ ਆਉਂਦੇ।
ਹਾਂਜੀ,
ਜਿੱਦਾਂ ਚਿਰ ਅਸੀਂ ਸਾਡੇ ਪਿੰਡ ਵੇਚਦਾ ਨਾ ਹੋਊਗਾ, ਕੋਈ ਦਏਗਾ ਨਾ ਕਿਸੇ ਨੂੰ, ਤੇ ਕਿਉਂ ਚੱਲ ਕੇ ਆਏਗਾ ਕੋਈ ਲੈਣ?
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ।
ਕੱਲ੍ਹ ਵੀਰ ਜੀ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਤੋਂ ਬੰਦੇ ਆਏ ਸੀ, ਚੰਗੇ ਭਲੇ ਸਰਦਾਰ ਬੰਦੇ ਜਿਹੜੇ ਵੀ ਨਾਂ ਲੈਣ ਲੱਗਿਆ ਆਪ ਨੂੰ ਸ਼ਰਮ ਆਉਂਦੀ ਹੈ ਵੀ ਯਾਰ ਬਦਨਾਮੀ ਹੋਊਗੀ।
ਹਾਂਜੀ।
ਉਹ ਬੰਦੇ ਆ ਕੇ ਤੇ ਇੱਥੇ ਮਰਨ ਵਿਲਕਣ ਡੇ ਸੀ ਵੀ ਸਾਨੂੰ ਮਿਲ ਜੇ। ਚਲੋ ਅਸੀਂ ਸਾਰੇ ਆ ਵੀਰ ਭਰਾ, ਰਿੰਪਾ ਵੀਰ ਆ, ਆ ਸੋਨਾ ਵੀਰ ਆ, ਨਾਲ ਆ ਸਾਡੇ ਮੌਜੂਦਾ ਮੈਂਬਰ ਪੰਚਾਇਤ ਨੇ ਸਨੀ ਵੀਰ, ਅਸੀਂ ਸਾਰਿਆਂ ਉਹਨਾਂ ਦੇ ਅੱਗੇ ਹੱਥ ਜੋੜੇ ਵੀ ਵੀਰ ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੈ ਨਾ, ਅਸੀਂ ਇਹ ਹੁਣ ਇਹ ਬੰਦ ਕਰਨਾ ਵਾ ਤੇ ਤੁਹਾਨੂੰ ਬੇਨਤੀ ਹੱਥ ਜੋੜ ਕੇ ਵੀ ਇੱਥੇ ਗਾਂਹ ਤੋਂ ਨਾ ਆਇਓ।
ਠੀਕ ਹੈ ਜੀ।
ਬਾਕੀ ਲੱਗੇ ਆ, ਪ੍ਰਸ਼ਾਸਨ ਦਾ ਸਾਥ ਆ।
ਠੀਕ ਹੈ।
ਅਸੀਂ ਇਸ ਚੀਜ਼ ਦਾ ਸਾਨੂੰ ਪਤਾ ਵਾ ਬੰਦੇ ਕਿਹੜੇ ਨੇ ਕੀਤੀ ਆ ਚੋਰੀ ਹੋਈ ਜੋ ਵੀ ਆ। ਉਹਨੂੰ ਕੱਲ੍ਹ ਸਾਰੇ ਬੰਦਿਆਂ ਪਿੰਡ ਦੇ ਘੁੰਮਦੇ ਫਿਰਦੇ ਵੇਖਿਆ, ਰਾਤ ਉਹ ਇੱਕ ਵਜੇ ਘਰੋਂ ਰੇਹੜੀ ਲੈ ਕੇ ਨਿਕਲਿਆ ਵਾ। ਉਹ ਆਪਾਂ ਚਲੋ ਹੁਣ ਇੱਦਾਂ ਜਨਤਕ ਨਹੀਂ ਕਰ ਸਕਦੇ, ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਹੋਣਾ ਨੂੰ ਇਹ ਦੱਸ ਦਿੱਤਾ ਵਾ ਬੰਦੇ ਬਾਰੇ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਆ ਰਿਹਾ ਵਾ, ਉਹਦੇ ਵੀਆਈਪੀ ਡਿਊਟੀ 'ਚ ਪੁਲਿਸ ਬਿਜੀ ਆ, ਦੋ ਵਜੇ ਤੋਂ ਬਾਅਦ ਆਂਦੇ ਵੀ ਰੇਹੜੀ ਵੀ ਆਪਾਂ ਰਿਕਵਰੀ ਪਾਵਾਂਗੇ ਇਹਦੀ, ਨਾਲ ਉਹ ਬੰਦੇ ਤੇ ਬਾਈ ਨੇਮ ਪਰਚਾ ਹੋਊਗਾ।
ਅੱਛਾ ਜੀ। ਠੀਕ ਹੈ ਜੀ।
ਅਸੀਂ ਭਾਜੀ ਮੈਂ ਆਪਣੇ ਬਿਆਨਾਂ ਦੇ ਉੱਤੇ ਪਰਚਾ ਦਰਜ ਕਰਾਵਾਂਗਾ, ਮੈਂ ਕਿਸੇ ਦੇ ਉੱਤੇ ਨਹੀਂ ਰਹਿਣਾ।
ਠੀਕ ਹੈ ਜੀ।
ਜਿਹੜਾ ਕੋਈ ਨੁਕਸਾਨ ਕਿਸੇ ਨੇ ਕਰਨਾ ਉਹ ਮੇਰਾ ਕਰ ਲਵੇ, ਬਾਬਾ ਬੁੱਢਾ ਸਾਹਿਬ ਦਾ ਹੱਥ ਹੈ, ਜਿੰਨਾ ਚਿਰ ਓਨਾ ਚਿਰ ਕੋਈ ਮਾਰ ਨਹੀਂ ਸਕਦਾ।
ਨਹੀਂ ਤਾਂ ਭਾਜੀ ਫਿਰ ਤੁਹਾਡੇ ਬ- ਇਹ ਕੁਝ ਲੋਕ, ਉਹਨਾਂ ਲੋਕਾਂ ਨੂੰ ਵੀ ਸ਼ਰਮ ਚਾਹੀਦੀ ਹੈ ਨਾ ਜਿਹੜੇ ਇਹੋ ਜਿਹੇ ਅ, ਇਹੋ ਜਿਹਾ ਕੰਮ ਕਰਦੇ ਆ, ਔਰ ਉਹ ਬਹੁਤ ਤੋਂ ਵੱਧ ਉਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਵੀ ਜਿਹੜੇ ਇਹੋ ਜਿਹੇ ਬੰਦੇ ਦੀ ਜ਼ਮਾਨਤਾਂ ਕਰਾਉਂਦੇ ਆ।
ਵੇਖੋ, ਅਸੀਂ ਵੀਰ ਜੀ ਭਰਾ ਨੇ ਸਾਡੇ ਪਿੰਡ ਵਾਸੀ ਸਾਰੇ, ਕੋਈ ਮਾੜਾ ਵਾ ਚੰਗਾ ਵਾ, ਜਦੋਂ ਪਿੰਡ ਦਾ ਵਾ ਉਹਨੂੰ ਆਪਾਂ ਵੀਰ ਭਰਾ ਕੋਈ ਭੈਣ ਸਾਰੇ ਕਹਿੰਦੇ ਹਨਾ। ਅਸੀਂ ਆਪਣੇ ਵੀਰਾਂ ਨੂੰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਇਹ ਕੀਤੀ ਆ ਕਿ ਭਰਿਆ ਮੇਲਾ ਛੱਡ ਦਿਓ।
ਠੀਕ ਹੈ ਜੀ।
ਬੜੇ ਬੜੇ ਲੋਕਾਂ ਨੇ ਬੜੇ ਬੜੇ ਮਾੜੇ ਕੰਮ ਕੀਤੇ ਆ, ਉਹ ਅੱਜ ਕੱਲ੍ਹ ਚਿੱਟੇ ਚੋਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਬੈਠੇ ਨੇ ਤੇ ਉਹ ਲੋਕ ਉਹਨਾਂ ਦੀ ਇੱਜ਼ਤ ਵੀ ਕਰਦੇ ਆ।
ਹਾਂਜੀ।
ਉਹ ਕਿਉਂ ਕਰਦੇ ਆ?
ਠੀਕ ਹੈ।
ਉਹ ਬੰਦਿਆਂ ਨੇ ਭਰਿਆ ਮੇਲਾ ਛੱਡਿਆ, ਉਹਨਾਂ ਕਮਾਈਆਂ ਵੀ ਕੀਤੀਆਂ ਵਾ। ਸਾਡੇ ਪਿੰਡ ਦੇ ਕਮਾਈ ਵੀ ਕੱਖ ਨਹੀਂ ਕੀਤੀ, ਹੈ ਵੀ ਨੰਗ ਨੇ।
ਅੱਛਾ।
ਹੈ ਆ ਜੋ ਹਾਲਾਤ ਤੁਹਾਨੂੰ ਦੱਸ ਰਹੇ ਆ, ਇਹ ਉਹਦੀ ਖੋਲਾ ਇੱਥੋਂ ਚੋਰੀ ਕਰ ਲਾ, ਉਹ ਕਰ ਲਾ, ਤੇ ਇਦਾਂ ਇਹ ਆਪਣਾ ਝੱਟ ਲੰਘਾਉਂਦੇ ਆ।
ਅੱਛਾ ਜੀ। ਸਿਰਫ ਇਹ
ਸੌ ਦੇ ਵਿੱਚੋਂ ਕਿਸੇ ਇੱਕ ਬੰਦੇ ਨੇ ਕੁਝ ਬਣਾਇਆ ਹੋਵੇ ਅਸੀਂ ਕਹਿ ਨਹੀਂ ਸਕਦੇ, ਨਹੀਂ ਤੇ ਸਾਡੇ ਪਿੰਡ ਵਾਲੇ ਹੈ ਇਹੋ ਹਾਲਾਤ ਹੀ ਨੇ, ਬਦਨਾਮੀ ਆ, ਨਾਲ ਆਪਣੀ ਕਰਾਉਣ ਦੇ ਨਾਲ ਪਿੰਡ ਦੀ ਕਰਾ ਦੇ।
ਸਿਰਫ ਬਦਨਾਮੀ ਆ। ਚਲੋ ਬਹੁਤ ਧੰਨਵਾਦ ਤੁਹਾਡਾ ਜੀ, ਜੋ ਤੁਸੀਂ ਸ਼- ਇਹ ਕਦਮ ਕਰ ਚੁੱਕਿਆ ਨਸ਼ਿਆਂ ਦੇ ਖਿਲਾਫ, ਸ- ਬੜਾ ਸ਼ਲਾਘਾਯੋਗ ਕਦਮ ਆ। ਅ, ਚਲੋ ਬਹੁਤ ਵਧੀਆ ਗੱਲ ਹੈ ਜੀ। ਪਿੰਡ ਦੇ ਨੌਜਵਾਨਾਂ ਜੋ ਉਪਰਾਲਾ ਕੀਤਾ ਸੀਗਾ, ਇਹ ਖੇ ਰੇਹੜੀ ਖੇਤਾਂ ਚੋਂ ਕੱਢ ਕੇ ਲਿਆਂਦੀ ਆ ਤੇ ਇੱਕ ਸੁਰੱਖਿਅਤ ਥਾਂ ਤੇ ਲਾ ਦਿੱਤੀ ਗਈ ਆ। ਜਿਵੇਂ ਕਿ ਪੁਲਿਸ ਅੱਜ ਸਪੈਸ਼ਲ ਡਿਊਟੀ ਤੇ ਆ ਤੇ ਰਾਹੁਲ ਗਾਂਧੀ ਸਾਹਿਬ ਦੀ ਵਿਜ਼ਿਟ ਆ, ਤੇ ਉਸ ਤੋਂ ਬਾਅਦ ਇਹ ਨੌਜਵਾਨਾਂ ਵੱਲੋਂ ਇਹ ਰੇਹੜੀ ਪੁਲਿਸ ਦੇ ਹਵਾਲੇ ਕੀਤੀ ਜਾਊਗੀ। ਔਰ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਨੜਿੰਨਵੇਂ ਪਰਸੈਂਟ ਵੈਰੀਫਾਈ ਕਰ ਲਿਆ ਗਿਆ ਕਿ ਇਹ ਰੇਹੜੀ ਦਾ ਸੱਜਾ ਖੱਬਾ ਕਿਹਨੇ ਕੀਤਾ ਜਾਂ ਸਿੱਧੀ ਗੱਲ ਚੋਰੀ ਕਿਹਨੇ ਕੀਤੀ ਆ। ਇਹ ਬਾਕੀ ਜਦੋਂ ਪੁਲਿਸ ਆਊਗੀ ਉਹਨੂੰ ਦੱਸਿਆ ਜਾਊਗਾ ਔਰ ਰੇਹੜੀ ਇਹ ਪੁਲਿਸ ਦੇ ਹਵਾਲੇ ਕੀਤੀ ਜਾਊਗੀ। ਇਹ ਸੁਰੱਖਿਅਤ ਥਾਂ ਤੇ ਲਾਈ ਗਈ ਹੈ। ਧੰਨਵਾਦ।
The Daily India News.